Hello, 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 hello student, ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸੋ ਸਾਰੇ ਆ ਜਾਓ ਬਈ ਜਲਦੀ ਜਲਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਹਾਂ, ਸਾਰਿਆਂ ਨੂੰ ਗੁੱਡ ਆਫਟਰਨੂਨ ਬਈ, ਸਤਿ ਸ਼੍ਰੀ ਅਕਾਲ। ਹਾਂ, ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਜੀ, ਤਾਂ ਮੈਨੂੰ ਇੱਕ ਵਾਰੀ ਥੰਬਸ ਅਪ ਕਰ ਦਿਓ ਬਈ, ਠੀਕ ਹੈ? ਹਾਂ, ਮੈਨੂੰ ਖੁਦ ਦੀ ਆਵਾਜ਼ ਮੇਰੇ ਫੋਨ ਤੋਂ ਸਹੀ ਆ ਰਹੀ ਹੈ? ਦੱਸ ਦਿਓ ਬਈ ਇੱਕ ਵਾਰੀ। ਆਲ ਗੁੱਡ? ਚਲੋ, ਵੈਰੀ ਗੁੱਡ। ਹਾਂ, ਕਰੀਏ ਸਟਾਰਟ ਫਿਰ ਬਈ। ਹੂੰ ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਤੁਹਾਡੇ ਵਾਸਤੇ ਇਹ ਆਪਾਂ ਡੇਲੀ ਜਿਹੜੀ ਅਪਡੇਟ ਦਿੰਨੇ ਆ ਕਿ ਜੇਕਰ ਤੁਸੀਂ ਨਵੇਂ ਹੋ ਜਾਂ ਪੁਰਾਣੇ ਹੋ, ਕੋਈ ਵੀ ਬੱਚਾ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ, ਤਾਂ ਸਕਰੀਨ ਦੇ ਉੱਪਰ ਤੁਹਾਨੂੰ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਜਿਹੜਾ ਭਾਈ ਆਪਣਾ ਫੋਨ ਨੰਬਰ ਸ਼ੋ ਹੋ ਰਿਹਾ, ਉਸ ਨੰਬਰ ਦੇ ਜ਼ਰੀਏ ਤੁਸੀਂ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਐਡ ਹੋ ਸਕਦੇ ਹੋ, ਠੀਕ ਹੈ? ਇਹਦੇ ਵਿੱਚ ਐਡ ਹੋਣ ਤੋਂ ਤੁਹਾਨੂੰ ਫਾਇਦਾ ਕੀ ਹੈ? ਕੋਈ ਵੀ ਆਪਾਂ ਚੈਨਲ ਦੇ ਉੱਪਰ ਅਪਡੇਟ ਦਿੰਨੇ ਆ, ਕੋਈ ਵੀ ਕਲਾਸ ਦਾ ਲਿੰਕ ਹੁੰਦਾ, ਤੁਹਾਡੇ ਫੋਨ ਦੇ ਵਿੱਚ ਆਪਣੇ ਆਪ ਹੀ ਉਹ ਪਹੁੰਚ ਜਾਂਦਾ, ਠੀਕ ਹੈ? ਕਿਉਂਕਿ ਕੁਝ ਕੁ ਬੱਚੇ ਕਹਿੰਦੇ ਸਾਨੂੰ YouTube ਦੇ ਉੱਪਰ ਜਾ ਕਰਕੇ ਜਿਹੜੀ ਕਲਾਸਾਂ ਦਾ ਲਿੰਕ ਨੇ ਉਹ ਨਹੀਂ ਮਿਲਦੇ, ਹਨਾ? ਸੋ ਇਹਦੇ ਵਿੱਚ ਜੁਆਇਨ ਹੋਣ ਦਾ ਜੀ ਇਹੀ ਫਾਇਦਾ, ਠੀਕ ਹੈ? ਹਾਂ, ਸੋ ਕਰੀਏ ਸਟਾਰਟ ਬਈ। ਚਲੋ, ਉਸ ਤੋਂ ਬਾਅਦ ਹਾਂ, ਸੋ ਇਹ ਬਈ ਆਪਣੇ ਕੋਰਸ ਨੇ, ਸੌਰੀ, ਸਿਰਫ ਈਟੀਟੀ ਵਾਲਾ ਤੁਹਾਨੂੰ ਪੱਚੀ ਸੌ ਦੇ ਵਿੱਚ ਮਿਲ ਰਿਹਾ ਤੇ ਬੀਐਡ ਐਸਐਸਟੀ ਪੰਜਾਬੀ ਵਾਲਾ ਤੁਹਾਨੂੰ ਮਿਲ ਰਿਹਾ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ? ਜਿਹਦੇ ਵਿੱਚ ਆਪਣੀ ਜਿਹੜੀ ਪ੍ਰੋਪਰ ਤਿਆਰੀ ਉਹ ਕਰਵਾਈ ਗਈ ਹੈ, ਇੱਕ ਸਾਲ ਦੀ ਵੈਲਿਡਿਟੀ ਹੈ। ਵੀਡੀਓ ਦੇ ਨਾਲ ਨਾਲ ਤੁਹਾਨੂੰ ਪੀਡੀਐਫ ਵੀ ਮਿਲਣਗੇ ਪੜ੍ਹਨ ਲਈ ਇਹਦੇ ਵਿੱਚ, ਇਹਦੀ ਇਹ ਸਪੈਸੀਫਿਕ ਕੁਆਲਿਟੀ ਹੈ, ਠੀਕ ਹੈ? ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ? ਹੂੰ ਇਸ ਤੋਂ ਇਲਾਵਾ ਛੇ ਸੌ ਕੁਐਸਚਨ ਤੁਹਾਨੂੰ ਫ੍ਰੀ ਵਾਲੇ ਨੂੰ ਐਸਐਸਟੀ ਦਾ ਜਿਹੜਾ ਪੜ੍ਹਨ ਨੂੰ ਮਿਲਦਾ, ਫੁੱਲ ਸਿਲੇਬਸ ਮਿਲਦਾ ਪੀ ਐਸ ਟੈਟ ਦਾ, ਠੀਕ ਹੈ? ਹਾਂ, ਡੈਮੋ ਕਲਾਸਾਂ ਨਹੀਂ ਹੈ। ਹਾਂ, ਕਰੀਏ ਵੀ ਸਟਾਰਟ। ਚਲੋ, ਇਹਦੇ ਬਾਰੇ ਹੁਣ ਆਪਾਂ ਅੱਗੇ ਗੱਲ ਕਰਾਂਗੇ। ਫਸਟ ਕੁਐਸਚਨ ਜਿਹੜਾ ਤੁਹਾਡੀ ਸਕਰੀਨ ਦੇ ਉੱਪਰ ਆ ਚੁੱਕਿਆ ਬਈ, ਸੋ ਕਰੋ ਆਨਸਰ। ਫਸਟ ਕੁਐਸਚਨ ਬਈ, ਕਹਿੰਦੇ ਭਾਸ਼ਾ ਕਿਸ ਨੂੰ ਕਹਿੰਦੇ ਹਨ? ਭਾਸ਼ਾ। ਕੱਲ ਕਲਾਸ ਦੇ ਵਿੱਚ ਸਟੂਡੈਂਟ ਪੰਦਰਾਂ ਤੋਂ ਜ਼ਿਆਦਾ ਨਹੀਂ ਹੋਏ, ਹਨਾ, ਜਿਹਦੇ ਕਰਕੇ ਮੇਰਾ ਮੂਡ ਬਹੁਤ ਖਰਾਬ ਹੋਇਆ। ਮੈਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਹੀ ਕਲਾਸ ਦਾ ਖਾਤਮਾ ਕਰਤਾ, ਹਨਾ? ਵੀ ਆਪਾਂ ਇੰਨੀ ਮਿਹਨਤ ਨਾਲ ਕਲਾਸ ਲੈ ਕੇ ਆਉਂਦੇ ਹਾਂ, ਜੇਕਰ ਸਟੂਡੈਂਟ ਰਿਸਪੌਂਸ ਹੀ ਨਾ ਦੇਣ ਫਿਰ ਉਹ ਕਲਾਸ ਦਾ ਕੋਈ ਫਾਇਦਾ ਨਹੀਂ ਹੁੰਦਾ, ਹਨਾ? ਸੋ ਬਈ ਕਲਾਸ ਡੇਲੀ ਦੇਖਿਆ ਕਰੋ। ਹੁਣ ਅੱਧੇ ਬੱਚੇ ਕਮੈਂਟ ਕਰਕੇ ਤਾਂ ਪੁੱਛਦੇ ਰਹਿੰਦੇ ਨੇ।
ਕਿ ਮੈਡਮ ਪੀ ਐਸ ਟੈਟ ਕਦੋਂ ਆਊਗਾ? ਉਹ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਭਾਈ ਪੀ ਐਸ ਟੈਟ ਆਉਂਦਾ ਨਹੀਂ, ਪੜ੍ਹਨਾ ਤੁਸੀਂ ਹੈ ਹੀ ਨਹੀਂ। ਫਿਰ ਮੰਨ ਲਓ ਪੀ ਐਸ ਟੈਟ ਕੱਲ੍ਹ ਨੂੰ ਆ ਗਿਆ, ਚਲੋ ਕੱਲ੍ਹ ਨੂੰ ਨਾ ਮੰਨੋ, ਮੰਨ ਲਓ ਪੀ ਐਸ ਟੈਟ ਤੁਹਾਡਾ ਪੰਦਰਾਂ ਦਿਨਾਂ ਨੂੰ ਹੋਣ ਜਾ ਰਿਹਾ ਤੇ ਪੜ੍ਹਦੇ ਤੁਸੀਂ ਹੈ ਹੀ ਨਹੀਂ, ਫਿਰ ਪੀ ਐਸ ਟੈਟ ਦੇ ਨੋਟੀਫਿਕੇਸ਼ਨ ਦਾ ਕੀ ਕਰੋਗੇ? ਜੇ ਪੜ੍ਹਨਾ ਹੀ ਨਹੀਂ, ਨੋਟੀਫਿਕੇਸ਼ਨ ਲਿਆ ਕੇ ਤੁਸੀਂ ਕੀ ਕਰਨਾ? ਸੋ ਕਲਾਸ ਨੂੰ ਜੁਆਇਨ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਹੂੰ ਸੋ ਕੁਐਸਚਨ ਦਾ ਰਾਈਟ ਆਨਸਰ ਬਈ ਮੋਸਟਲੀ ਸੀ ਕਰ ਰਹੇ ਨੇ, ਸੋ ਦਾ ਰਾਈਟ ਆਨਸਰ ਤੁਹਾਡਾ ਸੀ ਹੀ ਬਣੂਗਾ। ਹਾਂ, ਭਾਸ਼ਾ ਕਹਿੰਦੇ ਭਾਵਾਂ ਦੇ ਪ੍ਰਗਟਾਵੇ ਦੇ ਸੰਚਾਰ ਨੂੰ ਸਾਧਨ ਨੂੰ ਭਾਸ਼ਾ ਕਹਿੰਦੇ ਨੇ। ਹੁਣ ਜਿਵੇਂ ਮੈਂ ਤੁਹਾਡੇ ਨਾਲ ਇੰਨੀਆਂ ਗੱਲਾਂ ਕੀਤੀਆਂ ਕਲਾਸ ਸ਼ੁਰੂ ਹੋਣ ਤੋਂ ਲੈ ਕੇ ਫਸਟ ਕੁਐਸਚਨ ਤੱਕ, ਇਹ ਮੇਰੀ ਭਾਸ਼ਾ ਹੀ ਸੀ, ਮੇਰੇ ਵਿਚਾਰ ਸੀ ਜਿਹੜੇ ਮੈਂ ਤੁਹਾਡੇ ਨਾਲ ਪ੍ਰਗਟ ਕੀਤੇ ਨੇ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹਾਵ ਭਾਵ ਅਤੇ ਵਿਚਾਰ ਪ੍ਰਗਟ ਕਰਨ ਦਾ ਸਭ ਤੋਂ ਵਧੀਆ ਸਾਧਨ ਕਿਹੜਾ ਹੈ? ਆਪਣਾ ਬਈ ਪੈਨ ਜਿਹੜਾ ਅੱਜ ਵੀ ਨਹੀਂ ਚੱਲ ਰਿਹਾ, ਉਹ ਰਾਤ ਮੇਰੇ ਮਾਈਂਡ 'ਚੋਂ ਸਕਿਪ ਹੋ ਗਿਆ। ਸਾਨੂੰ ਦੱਸਣਾ ਹਨਾ ਵੀ ਤੁਸੀਂ ਇਹਨੂੰ ਦੇਖ ਲਓ ਬਈ ਇੱਕ ਵਾਰੀ ਲੈਪਟਾਪ ਨੂੰ ਕੀ ਹੋਇਆ ਕਿ ਪੈਨ ਨਹੀਂ ਚੱਲ ਰਿਹਾ ਸਾਡਾ। ਚਲੋ ਅੱਜ ਜਦੋਂ ਆ ਗਈ ਸਭ ਤੋਂ ਪਹਿਲਾਂ ਇਹੀ ਕੰਮ ਕਰਵਾਉਣਾ ਉਹਨਾਂ ਤੋਂ ਹਨਾ। ਚਲੋ, ਭਾਸ਼ਾ, ਇਸ਼ਾਰੇ, ਵਿਆਕਰਨ ਜਾਂ ਮਨ ਪਰਚਾਵੇ। ਹਾਵ ਭਾਵ ਅਤੇ ਵਿਚਾਰ ਪ੍ਰਗਟ ਕਰਨ ਦਾ ਸਭ ਤੋਂ ਵਧੀਆ ਸਾਧਨ ਕਹਿੰਦੇ ਕਿਹੜਾ ਮੰਨਿਆ ਜਾਂਦਾ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਏ। ਜਿਨ੍ਹਾਂ ਨੇ ਫਸਟ ਕੁਐਸਚਨ ਸਹੀ ਸਮਝ ਲਿਆ ਉਹ ਇਹਦਾ ਆਨਸਰ ਬਹੁਤ ਹੀ ਸੌਖੇ ਢੰਗ ਨਾਲ ਕਰ ਲੈਣਗੇ, ਠੀਕ ਹੈ ਬਈ। ਦੁਪਹਿਰ ਦਾ ਟਾਈਮ ਹੈ, ਮੈਨੂੰ ਤਾਂ ਲੱਗਦਾ ਇੱਥੇ ਸਟੂਡੈਂਟ ਸੌਂ ਹੀ ਜਾਂਦੇ ਨੇ ਹਨਾ। ਹਾਂ ਚਲੋ, ਭਾਸ਼ਾ ਦੀਆਂ ਕਹਿੰਦੇ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਿੰਨ ਹੁੰਦੀਆਂ ਨੇ, ਚਾਰ ਹੁੰਦੀਆਂ ਨੇ, ਦੋ ਹੁੰਦੀਆਂ ਨੇ ਜਾਂ ਛੇ ਹੁੰਦੀਆਂ ਨੇ? ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕਰ ਦੋ ਰਾਜੀ ਆਨਸਰ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ ਪੈਨ ਨੂੰ ਚਲਾਉਣ ਵਾਸਤੇ, ਪਰ ਮੇਰੇ ਤੋਂ ਪਤਾ ਨਹੀਂ ਕਿਉਂ ਨਹੀਂ ਚੱਲ ਰਿਹਾ ਇਹ, ਕੀ ਗੱਲ ਹੋ ਰਹੀ ਹੈ? ਹਾਂ ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਦੋ। ਭਾਸ਼ਾ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕੋਈ ਦੱਸ ਸਕਦਾ ਕਿਹੜੀ ਕਿਹੜੀ ਕਿਸਮਾਂ ਦੀਆਂ? ਵੈਰੀ ਗੁੱਡ ਵੀ, ਕਰੋ ਆਨਸਰ, ਕਮੈਂਟ ਕਰਕੇ ਦੱਸੋ ਭਾਸ਼ਾ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ। ਹਾਂ, ਕਰ ਦੋ ਰਾਜੇ ਆਨਸਰ, ਦੱਸ ਦਿਓ ਬਈ ਲਿਖ ਕੇ। ਭਾਸ਼ਾ ਦੀਆਂ ਕਿਸਮਾਂ ਹੁੰਦੀਆਂ ਤਾਂ ਦੋ ਨੇ, ਪਰ ਹੁੰਦੀਆਂ ਕਿਹੜੀਆਂ ਨੇ? ਕਰ ਦੋ ਰਾਜੇ ਆਨਸਰ। ਹਾਂ, ਕਹਿੰਦੇ ਤੁਸੀਂ ਪੈਨ ਹੀ ਮੁਕਾਤਾ। ਚਲੋ ਹਾਂ, ਵੈਰੀ ਗੁੱਡ ਆਨਸਰ ਆਇਆ ਵੀ ਜਿਨ੍ਹਾਂ ਦਾ, ਕਹਿੰਦੇ ਪੈਨ ਤੁਹਾਡੇ ਨਾਲ ਨਾਰਾਜ਼ ਆ। ਚਲੋ ਕੋਈ ਗੱਲ ਨਹੀਂ। ਇੱਕ ਤਾਂ ਆਪਣੀ ਹੁੰਦੀ ਲਿਖਤੀ ਭਾਸ਼ਾ ਰਾਜੀ, ਲਿਖਤੀ ਜਿਹੜੀ ਆਪਾਂ ਲਿਖ ਕੇ ਬਿਆਨ ਕਰਦੇ ਹਾਂ, ਠੀਕ ਹੈ। ਇੱਕ ਹੁੰਦੀ ਹੈ ਮੌਖਿਕ, ਜੇ ਮੈਂ ਤੁਹਾਡੇ ਨਾਲ ਬੋਲ ਕੇ ਗੱਲ ਕਰਦੀ ਹਾਂ ਹਨਾ, ਇਹ ਹੁੰਦੀ ਆਪਣੀ ਮੌਖਿਕ। ਇਹ ਦੋ ਤਰ੍ਹਾਂ ਦੀ ਹੋ ਗਈ। Very good. ਉਸ ਤੋਂ ਬਾਅਦ ਦੇਖੋ, ਕਹਿੰਦੇ ਦੋ ਵਿਅਕਤੀਆਂ ਵਿਚਲੀ ਮੌਖਿਕ ਗੱਲਬਾਤ ਕਿਸ ਭਾਸ਼ਾ ਵਿੱਚ ਹੋਵੇਗੀ?
ਹੁਣ ਜੇਕਰ ਦੋ ਬੰਦੇ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਬੋਲ ਕੇ ਗੱਲ ਕਰ ਰਹੇ ਨੇ ਉਹ, ਹਨਾ? ਮੌਖਿਕ ਮੁੱਖ, ਮੌਖਿਕ ਦਾ ਮਤਲਬ ਕੀ ਹੁੰਦਾ? ਮੁੱਖ। ਮੁੱਖ ਦਾ ਮਤਲਬ ਹੁੰਦਾ ਮੂੰਹ। ਜਿਹੜੀ ਮੂੰਹ ਰਾਹੀਂ ਬੋਲ ਕੇ ਗੱਲ ਕੀਤੀ ਜਾਂਦੀ ਹੈ ਨਾ, ਉਹਨੂੰ ਮੌਖਿਕ ਬੋਲਦੇ ਨੇ। ਸਥਾਨੀ ਭਾਸ਼ਾ 'ਚ ਹੋਊਗੀ, ਵਿਅਕਤੀ ਭਾਸ਼ਾ 'ਚ ਹੋਊਗੀ, ਲਿਖਤੀ 'ਚ ਹੋਊਗੀ ਜਾਂ ਬੋਲਚਾਲ ਦੀ ਭਾਸ਼ਾ ਹੋਊਗੀ? ਕਰੋ ਬਈ ਆਨਸਰ। ਦੋ ਵਿਅਕਤੀਆਂ ਵਿਚਲੀ ਮੌਖਿਕ ਗੱਲਬਾਤ ਕਿਹੜੀ ਭਾਸ਼ਾ ਦੇ ਵਿੱਚ ਹੋਵੇਗੀ? ਕਰੋ ਬਈ ਆਨਸਰ। ਚਾਰ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਚਾਰ, ਬੋਲਚਾਲ ਦੀ ਭਾਸ਼ਾ। ਹਾਂ, ਠੀਕ ਹੈ ਬਈ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, ਮੌਖਿਕ ਭਾਸ਼ਾ ਕਹਿੰਦੇ ਕਿਹੜੀ ਹੁੰਦੀ ਹੈ? ਅਖਬਾਰਾਂ ਰਸਾਲਿਆਂ ਦੀ ਭਾਸ਼ਾ, ਬੋਲਚਾਲ ਦੀ ਭਾਸ਼ਾ, ਰਾਜ ਭਾਸ਼ਾ ਜਾਂ ਅੰਤਰਰਾਸ਼ਟਰੀ ਭਾਸ਼ਾ? ਕਰੋ ਭਈ ਆਨਸਰ। ਮੌਖਿਕ ਭਾਸ਼ਾ ਕਿਹੜੀ ਹੁੰਦੀ ਹੈ? ਮੇਰੇ ਨਾ ਵਿੱਚ ਵਿੱਚ ਆਦਤ ਹੈ ਜੀ, ਮੈਂ ਰਾਜੇ ਵੀ ਕਹਿ ਜਾਂਦੀ ਤੁਹਾਨੂੰ, ਵੀਰ ਵੀ ਕਹਿ ਜਾਂਦੀ ਆ, ਭਾਈ ਵੀ ਕਹਿ ਜਾਂਦੀ ਹੈ ਨਾ ਬਈ। ਸੋ ਇਹ ਚੀਜ਼ ਨੂੰ ਐਨ ਮੰਨ ਕੇ ਚੱਲਿਓ ਵੀ ਮੈਡਮ ਕੀ ਬੋਲਦੇ ਰਹਿੰਦੇ ਨੇ। ਠੀਕ ਹੈ, ਆਪਾਂ ਸਿੱਧੇ ਸਾਦੇ ਜਿਹੇ ਬੰਦੇ ਆ, ਸਧਾਰਨ ਜੀ। ਪੜ੍ਹਾਈ ਲਿਖਾਈ ਆਪਣੇ ਉਹ ਤੇ ਹੈ ਨਾ ਵੀ, ਸੋ ਬੋਲ ਚਾਲ ਆਪਣੀ ਸਹੀ ਹੋਣੀ ਚਾਹੀਦੀ ਹੈ, ਹਨਾ? ਸੋ ਮੇਰਾ ਜਿਵੇਂ ਮੈਨੂੰ ਠੀਕ ਲੱਗਦਾ ਵੀ ਮੈਂ ਉਵੇਂ ਬੋਲ ਪੈਂਦੀ ਹਾਂ, ਠੀਕ ਹੈ। ਹੂੰ ਕੁਝ ਕੁ ਜਿਹੜੇ ਟੀਚਰਾਂ ਨੂੰ ਆਦਤ ਹੁੰਦੀ ਹੈ, ਬੱਚੇ, ਰਾਜੇ, ਰਾਜੇ ਤੇ ਚਲੋ ਮੈਂ ਵੀ ਕਹਿਣੀ ਆ, ਸਟੂਡੈਂਟ, ਹਨਾ, ਉਹ ਚੀਜ਼ ਹੋ ਗਈ। ਹਾਂ, ਪਰ ਮੈਨੂੰ ਜਿਵੇਂ ਸਹੀ ਲੱਗਦਾ, ਮੈਂ ਜਿਵੇਂ ਮੂੰਹ ਚ ਆਉਂਦਾ ਮੈਂ ਬੋਲ ਪੈਂਦੀ ਹਾਂ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਬੋਲ ਚਾਲ ਦੀ ਭਾਸ਼ਾ। ਜਿਵੇਂ ਹੁਣ ਆਪਾਂ ਪਿੱਛੇ ਕੁਐਸਚਨ ਕਰਕੇ ਹਟੇ ਆ, ਠੀਕ ਹੈ ਵੀ। ਹਾਂ, ਮੌਖਿਕ ਭਾਸ਼ਾ ਕਿਹੜੀ ਹੁੰਦੀ ਹੈ? ਬੋਲ ਚਾਲ ਦੀ ਭਾਸ਼ਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਬੱਚਾ ਘਰ ਪਰਿਵਾਰ ਵਿੱਚੋਂ ਸਹਿਜ ਸੁਭਾਅ ਕਿਹੜੀ ਭਾਸ਼ਾ ਸਿੱਖਦਾ ਹੈ? ਹੁਣ ਜਦੋਂ ਬੱਚਾ ਸਟਾਰਟਿੰਗ ਦੇ ਵਿੱਚ, ਅੱਜ ਕੱਲ੍ਹ ਤਾਂ ਕੀ ਹੋ ਹੋ ਚੱਲਿਆ, ਦੋ ਢਾਈ ਸਾਲ ਦੇ ਬੱਚੇ ਨੂੰ ਸਕੂਲ ਦੇ ਵਿੱਚ ਪਾ ਦਿੰਦੇ ਆਪਾਂ, ਹਨਾ, ਕਿਉਂਕਿ ਕੰਮ ਦੇ ਰੁਝੇਵੇਂ ਇੰਨੇ ਵੱਧ ਨੇ ਤੇ ਬਾਕੀ ਕੰਪੀਟੀਸ਼ਨ ਦਾ ਜ਼ਮਾਨਾ ਹੈ। ਹੁਣ ਜਦੋਂ ਆਪਣੇ ਟਾਈਮ ਤੇ ਹੁੰਦਾ ਸੀਗਾ, ਜਿਹੜੇ ਬਈ ਨੱਬੇ ਵਾਲੇ ਹੋ ਜਾਂ ਉਸ ਤੋਂ ਬਾਅਦ ਵਾਲੇ ਬਾਨਵੇਂ ਤਰਾਨਵੇਂ ਵਾਲੇ, ਉਹ ਟਾਈਮ ਤੇ ਕੀ ਹੁੰਦਾ ਸੀ? ਘੱਟੋ ਘੱਟ ਬੱਚਾ ਤਿੰਨ ਚਾਰ ਸਾਲ ਦਾ ਹੋਵੇ, ਹਨਾ, ਫੇਰ ਸਕੂਲ ਭੇਜਦੇ ਸੀ। ਤਿੰਨ ਚਾਰ ਸਾਲ ਤੱਕ ਤਾਂ ਹੁੰਦੇ, ਜਾਂ ਹੁਣ ਦੇ ਮੰਨ ਲਓ ਦੋ ਢਾਈ ਸਾਲ ਤੱਕ ਹੁੰਦੇ, ਬਿਨਾਂ ਸਕੂਲ ਤੋਂ ਬੱਚਾ ਕਿਹੜੀ ਭਾਸ਼ਾ ਸਿੱਖੂਗਾ? ਰਾਜ, ਵਿਦੇਸ਼ੀ, ਮਾਤ ਭਾਸ਼ਾ ਜਾਂ ਗੁਪਤ ਭਾਸ਼ਾ? ਘਰ ਦੇ ਵਿੱਚ ਹੀ ਰਹਿ ਕੇ ਸਿੱਖੂਗਾ ਉਹ। ਹਾਂ, ਕਰ ਦਿਓ ਰਾਜੇ ਆਨਸਰ। ਸੋ ਇਹਦਾ ਤੁਹਾਡਾ ਰਾਈਟ ਆਨਸਰ ਬਣੂਗਾ ਬਈ ਸੀ, ਮਾਤ ਭਾਸ਼ਾ, ਠੀਕ ਹੈ, ਮਾਤ ਭਾਸ਼ਾ, ਵੈਰੀ ਗੁੱਡ। ਕਹਿੰਦੇ ਮੈਡਮ ਕਲਾਸ ਰੁਕ ਜਾਂਦੀ ਵਿੱਚੋਂ। ਰਾਜੀ ਥੋੜੀ ਨੈਟਵਰਕ ਦੀ ਪ੍ਰੋਬਲਮ ਚੱਲ ਰਹੀ ਹੈ ਅੱਜ ਨਾ, ਸਵੇਰ ਤੋਂ ਹੀ ਮੈਂ ਦੇਖ ਰਹੀ ਹਾਂ। ਆਪਣੇ ਇੱਥੇ ਘਰੇ ਵਾਈਫਾਈ ਲੱਗਿਆ ਹੋਇਆ, ਠੀਕ ਹੈ, ਖਾਸ ਕਰ ਤੁਹਾਡੇ ਵਾਸਤੇ ਵਾਈਫਾਈ ਲਵਾਇਆ ਹੋਇਆ ਬਈ ਬੀ ਐਸ ਐਨ ਐਲ ਵਾਲਾ। ਉਹ ਸਵੇਰ ਤੋਂ ਥੋੜੀ ਪ੍ਰੋਬਲਮ ਆ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਸੇ ਪ੍ਰਾਂਤ ਦੀ ਭਾਸ਼ਾ ਨੂੰ ਕੀ ਨਾਂ ਦਿੱਤਾ ਜਾਂਦਾ ਹੈ? ਕਿਸੇ ਪ੍ਰਾਂਤ ਦੀ ਭਾਸ਼ਾ ਨੂੰ ਕੀ ਨਾਮ ਦੇਵਾਂਗੇ? ਲੋਕ ਭਾਸ਼ਾ, ਰਾਸ਼ਟਰੀ, ਟਕਸਾਲੀ ਜਾਂ ਰਾਜ ਭਾਸ਼ਾ? ਕਰੋ ਬਈ ਆਨਸਰ।
ਕਰ ਦਿਓ ਰਾਜੇ ਆਨਸਰ। ਗੁੱਡ ਆਫਟਰਨੂਨ ਬਾਈ ਜਿਹੜੇ ਲੇਟ ਆ ਰਹੇ ਹੋ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਚਾਰ, ਰਾਜ ਭਾਸ਼ਾ, ਠੀਕ ਹੈ। ਹਾਂ, ਲੋਕ ਭਾਸ਼ਾ ਤਾਂ ਵੈਸੇ ਹੋ ਗਈ ਜਿਹੜੇ ਆਪਾਂ ਲੋਕ ਉਹੀ ਹੋ ਗਈ। ਇਹ ਭਾਸ਼ਾ ਕਿਹੜੀ ਹੁੰਦੀ? ਲੋਕ ਭਾਸ਼ਾ ਹੀ ਹੁੰਦੀ ਹੈ। ਰਾਸ਼ਟਰੀ ਇੱਕ ਰਾਸ਼ਟਰ ਦੀ ਹੋ ਗਈ। ਟਕਸਾਲੀ ਕਿਹੜੀ ਹੁੰਦੀ? ਜਿਹੜੀ ਸਰਬ ਸਾਂਝੀ ਹੁੰਦੀ ਹੈ, ਠੀਕ ਹੈ। ਹੁਣ ਇੱਥੇ ਇੱਕ ਕੁਐਸਚਨ ਆਏ ਸੀ ਅਖਬਾਰਾਂ ਰਸਾਲਿਆਂ ਵਾਲੀ। ਹੁਣ ਜਿਹੜੀ ਅਖਬਾਰਾਂ ਤੇ ਰਸਾਲਿਆਂ ਤੇ ਕਿਤਾਬਾਂ ਦੇ ਵਿੱਚ ਜਿਹੜੀ ਭਾਸ਼ਾ ਹੁੰਦੀ ਹੈ, ਜਿਹੜੀ ਬੋਲੀ ਦੇ ਵਿੱਚ ਉਹ ਲਿਖੀ ਜਾਂਦੀ ਨੇ, ਉਹ ਟਕਸਾਲੀ ਹੁੰਦੀ ਹੈ, ਠੀਕ ਹੈ। ਇਸ ਚੀਜ਼ ਨੂੰ ਯਾਦ ਰੱਖਿਓ। ਉਸ ਤੋਂ ਬਾਅਦ ਦੇਖੋ, ਟੈਲੀਫੋਨ ਰਾਹੀਂ ਕੀਤੀ ਜਾ ਰਹੀ ਗੱਲਬਾਤ ਕਿਹੜੀ ਕਿਸਮ ਦੀ ਭਾਸ਼ਾ ਦੀ ਉਦਾਹਰਨ ਹੈ? ਲਿਖਤੀ, ਅੰਤਰਰਾਸ਼ਟਰੀ, ਬੋਲਚਾਲ ਜਾਂ ਇਸ਼ਾਰਿਆਂ ਦੀ? ਕਰੋ ਬਈ ਆਨਸਰ। ਹੁਣ ਅੱਜ ਕੱਲ੍ਹ ਤਾਂ ਇਹ ਆਮ ਜਿਹੀ ਗੱਲ ਹੈ, ਜਦੋਂ ਆਪਾਂ ਫੋਨ ਤੇ ਕਿਸੇ ਨਾਲ ਗੱਲ ਕਰਦੇ ਹਾਂ, ਆਪਾਂ ਕਿਵੇਂ ਕਰਦੇ? ਲਿਖ ਕੇ ਕਰਦੇ ਹਾਂ। ਅੰਤਰਰਾਸ਼ਟਰੀ, ਬੋਲਚਾਲ, ਇਸ਼ਾਰਿਆਂ ਦੀ। ਅੱਜ ਕੱਲ੍ਹ ਤਾਂ ਇਹ ਵੈਸੇ ਤਿੰਨੇ ਚੀਜ਼ਾਂ ਹੋ ਗਈਆਂ ਹਨਾ, ਜੇ ਸੋਚ ਕੇ ਦੇਖਿਆ ਜਾਵੇ। ਹੁਣ WhatsApp ਦੇ ਵਿੱਚ ਆਪਾਂ ਲਿਖ ਕੇ ਵੀ ਗੱਲ ਕਰਦੇ ਹਾਂ ਮੈਸੇਜ ਦੇ ਰਾਹੀਂ। ਇਸ਼ਾਰਿਆਂ ਦੀ ਕਿਹੜੀ ਹੋ ਗਈ? ਅੱਜ ਕੱਲ੍ਹ ਜਿਹੜੇ WhatsApp ਦੇ ਇਮੋਜੀ ਵਗੈਰਾ ਆ ਰਹੇ ਨੇ ਹਨਾ, ਹਰ ਇੱਕ ਥਾਂ ਤੇ ਆ ਰਹੇ ਨੇ, ਉਹ ਤਾਂ ਲਿਖਤੀ ਵੀ ਹੋ ਗਈ, ਇਸ਼ਾਰਿਆਂ ਦੀ ਵੀ ਹੋ ਗਈ, ਬੋਲਚਾਲ ਦੀ ਵੀ ਹੋ ਗਈ ਹਨਾ। ਇਹ ਹਿਸਾਬ ਦੇ ਨਾਲ ਤਾਂ ਇਹ ਤਿੰਨੇ ਆਪਸ਼ਨ ਸਹੀ ਨੇ, ਪਰ ਆਪਣੇ ਰਾਈਟ ਜਿਹੜੀ ਬੈਸਟ ਆਪਸ਼ਨ ਚੱਕਣੀ ਆ, ਉਹ ਕਿਹੜੀ ਬਣੂਗੀ ਤੁਹਾਡੀ? ਸੀ, ਬੋਲਚਾਲ ਦੀ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਸਿੱਖਿਆ ਦਫ਼ਤਰ ਅਤੇ ਮੀਡੀਆ ਵਿੱਚ ਕਿਹੜੀ ਭਾਸ਼ਾ ਵਰਤੀ ਜਾਂਦੀ ਹੈ? ਸਿੱਖਿਆ ਦਫ਼ਤਰ ਅਤੇ ਮੀਡੀਆ ਦੇ ਵਿੱਚ ਕਿਹੜੀ ਭਾਸ਼ਾ ਜਿਹੜੀ ਵਰਤੀ ਜਾਵੇਗੀ? ਲਿਖਤੀ, ਮਾਤ, ਰਾਜ ਜਾਂ ਟਕਸਾਲੀ? ਕਰੋ ਬਈ ਆਨਸਰ। ਕਰ ਦੋ ਰਾਜੇ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਚਾਰ। ਮੈਂ ਹੁਣੀ ਤੁਹਾਨੂੰ ਦੱਸ ਕੇ ਗਈ ਸੀ ਹਨਾ, ਟਕਸਾਲੀ ਭਾਸ਼ਾ ਸਿੱਖਿਆ ਸਟੱਡੀ ਦੇ ਵਿੱਚ, ਕਿਤਾਬਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਮੀਡੀਆ ਦੇ ਵਿੱਚ, ਹਰ ਇੱਕ ਥਾਂ ਤੇ ਇਹ ਸਰਬ ਸਾਂਝੀ ਭਾਸ਼ਾ ਮੰਨੀ ਜਾਂਦੀ ਹੈ। ਪੰਜਾਬੀ ਦਾ ਟਕਸਾਲੀ ਰੂਪ ਕਿਹੜਾ ਗਾ? ਪੰਜਾਬੀ ਦਾ ਟਕਸਾਲੀ ਰੂਪ ਕਿਹੜੀ ਭਾਸ਼ਾ ਨੂੰ ਮੰਨਿਆ ਗਿਆ ਹੈ? ਦੁਆਬੀ, ਮਾਝੀ, ਟਕਸਾਲੀ ਭਾਸ਼ਾ ਜਾਂ ਪੰਜਾਬੀ ਭਾਸ਼ਾ? ਕਰੋ ਵੀ ਆਨਸਰ। ਕਰ ਦੋ ਰਾਜੇ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਦੋ, ਮਾਝੀ, ਠੀਕ ਹੈ। ਸਟੂਡੈਂਟਾਂ ਦੀ ਗਿਣਤੀ ਨਹੀਂ ਵਧ ਰਹੀ, ਉੱਥੇ ਹੀ ਖੜੇ ਆਪਾਂ ਹਨਾ। ਚਲੋ, ਖੇਤਰ ਦੇ ਆਧਾਰ ਤੇ ਕਹਿੰਦੇ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਹੈ? ਭਾਸ਼ਾ, ਉਪਭਾਸ਼ਾ, ਰਾਸ਼ਟਰ ਭਾਸ਼ਾ ਜਾਂ ਗੁਪਤ ਭਾਸ਼ਾ? ਜੇਕਰ ਆਪਾਂ ਗੱਲ ਕਰੀਏ ਇੱਕ ਖੇਤਰ ਦੀ। ਹਾਂ, ਕਰੋ ਬਈ ਆਨਸਰ।
ਸੋ ਇਹਦਾ ਆਨਸਰ ਬਣੂਗਾ ਤੁਹਾਡਾ ਦੋ, ਉਪਭਾਸ਼ਾ। ਹਾਂ, ਜਿਵੇਂ ਆਪਣਾ ਮਾਲਵਾ ਖੇਤਰ ਹੋ ਗਿਆ, ਮਾਝਾ ਹੋ ਗਿਆ, ਉਹ ਅਲੱਗ-ਅਲੱਗ ਹੋ ਗਿਆ ਨਾ। ਮਾਝੀ ਦਾ ਖੇਤਰ ਕਿਹੜਾ ਮੰਨਿਆ ਜਾਂਦਾ? ਪਟਿਆਲਾ, ਲੁਧਿਆਣਾ ਜ਼ਿਲ੍ਹਾ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਜਾਂ ਜਲੰਧਰ? ਕਰੋ ਵੀ ਆਨਸਰ। ਮਾਝੀ ਦਾ, ਮਾਝੀ ਉਪਭਾਸ਼ਾ ਦਾ ਖੇਤਰ ਕਿਹੜਾ ਮੰਨਿਆ ਜਾਂਦਾ ਹੈ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ, ਹਨਾ। ਉਸ ਤੋਂ ਬਾਅਦ ਦੇਖੋ, ਦਰਿਆ ਬਿਆਸ ਅਤੇ ਸਤਲੁਜ ਦੇ ਵਿਚਕਾਰ ਕਿਹੜੀ ਕਹਿੰਦੇ ਭਾਸ਼ਾ ਬੋਲੀ ਜਾਂਦੀ ਹੈ? ਦਰਿਆ ਸਤਲੁਜ ਅਤੇ ਬਿਆਸ ਦੇ ਵਿਚਕਾਰ, ਇਹਨਾਂ ਦੋਵਾਂ ਦਰਿਆਵਾਂ ਦੇ ਵਿਚਕਾਰ ਜਿਹੜੀ ਬਸੋਂ ਵਸਦੀ ਹੈ, ਉਹਨਾਂ ਦੇ ਵਿੱਚ ਕਿਹੜੀ ਭਾਸ਼ਾ ਦੀ ਬੋਲੀ ਬੋਲੀ ਜਾਂਦੀ ਹੈ? ਮਾਝੀ, ਦੁਆਬੀ, ਪੁਆਧੀ ਜਾਂ ਮਲਵਈ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਦੋ, ਦੁਆਬੀ। ਠੀਕ ਹੈ ਬਈ। ਹੂੰ ਠੀਕ ਹੈ। ਉਸ ਤੋਂ ਬਾਅਦ ਭਾਸ਼ਾ ਦੇ ਨਿਯਮਾਂ ਨੂੰ ਕਹਿੰਦੇ ਸਮੂਹ ਨੂੰ ਕੀ ਕਿਹਾ ਜਾਂਦਾ? ਭਾਸ਼ਾ ਦੇ ਜਿਹੜੇ ਨਿਯਮ ਬਣਾਏ ਗਏ ਨੇ, ਉਹਨਾਂ ਦੇ ਸਮੂਹ ਨੂੰ ਕੀ ਨਾਮ ਦਿੱਤਾ ਜਾਂਦਾ? ਵਿਆਕਰਨ, ਲਿਖਣ ਕਲਾ, ਸੰਚਾਰ ਪ੍ਰਬੰਧ ਜਾਂ ਉਪਭਾਸ਼ਾ? ਕਰੋ ਬਈ ਆਨਸਰ। ਹੁਣ ਭਾਸ਼ਾ ਦੇ ਵੀ ਨਿਯਮ ਬਣਾਏ ਗਏ ਨੇ, ਹਨਾ। ਆਨਸਰ ਕਰਦੇ ਜਾਓ ਰਾਜੇ ਜਲਦੀ ਜਲਦੀ। ਸਟੂਡੈਂਟ ਤਾਂ ਆਪਣੇ ਨੌ ਹੀ ਰਹਿ ਗਏ, ਫਿਰ ਕੱਲ੍ਹ ਵਾਲਾ ਕੰਮ ਕਰ ਦਈਏ ਆਪਾਂ। ਚਲੋ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਵਿਆਕਰਨ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਮੁਲਤਾਨੀ, ਪੋਠੋਹਾਰੀ, ਹਿੰਦਕੋ ਕਿਸ ਖੇਤਰ ਦੀਆਂ ਉਪਭਾਸ਼ਾਵਾਂ ਦੀਆਂ ਭਾਸ਼ਾ ਹਨ? ਕਿਹੜੇ ਖੇਤਰ ਦੀ ਪੰਜਾਬੀ ਦੀਆਂ ਉਪਭਾਸ਼ਾਵਾਂ ਹਨ? ਪੱਛਮੀ ਪੰਜਾਬੀ, ਪਾਕਿਸਤਾਨੀ ਪੰਜਾਬੀ, ਪੂਰਬੀ ਪੰਜਾਬੀ ਜਾਂ ਹਿੰਦੀ ਪੰਜਾਬੀ? ਮੈਨੂੰ ਲੱਗਦਾ ਪੰਜਾਬੀ ਤੋਂ ਜੀ ਅੱਕ ਗਏ ਸਾਰਿਆਂ ਦਾ, ਤਾਂ ਹੀ ਕਰਕੇ ਸਟੂਡੈਂਟ ਆਉਂਦੇ ਨਹੀਂ, ਹਨਾ। ਢਾਈ ਤੋਂ ਆਪਾਂ ਨੇ ਅੱਧਾ ਘੰਟੇ ਵਧਾਇਆ। ਪਹਿਲਾਂ ਆਪਾਂ ਢਾਈ ਵਜੇ ਲਾਉਣ ਲੱਗ ਗਏ ਸੀ ਵਿੱਚ ਦੀ ਦੋ ਤਿੰਨ ਦਿਨ, ਹੁਣ ਦੋ ਵਜੇ ਭਾਈ ਤਾਂ ਆਪਾਂ ਨੇ ਕਲਾਸ ਕਰਤੀ, ਕਿਉਂਕਿ ਤਿੰਨ ਵਜੇ ਸਰ ਦੀ ਕਲਾਸ ਹੁੰਦੀ ਉਧਰੋਂ, ਹਨਾ, ਪੰਜਾਬੀ ਦੀ ਕਲਾਸ ਉਹ ਮੇ ਵੀ ਮਾਸਟਰ ਕੇਡਰ ਵਾਲਿਆਂ ਵਾਸਤੇ ਹੁੰਦੀ ਹੈ। ਸੋ ਇੱਕ ਟਾਈਮ ਤੇ ਦੋ ਕਲਾਸਾਂ ਚੱਲਦੀਆਂ ਨੇ। ਇੱਧਰੋਂ ਜੇ ਮੇਰੇ ਕੰਨੀ ਲੇਟ ਹੋ ਜਾਂਦਾ ਨਾ, ਫਿਰ ਉਹਨਾਂ ਨੂੰ ਕਲਾਸ ਥੋੜ੍ਹੀ ਲੇਟ ਕਰਨੀ ਪੈਂਦੀ ਹੈ। ਤਾਂ ਕਰਕੇ ਇਹ ਪ੍ਰੋਬਲਮ ਸੀਗੀ ਵੀ ਆਪਾਂ ਦੋ ਵਜੇ ਲਾਉਣ ਲੱਗੇ। ਬਾਕੀ ਮੈਂ ਤੁਹਾਨੂੰ ਦੱਸਿਆ ਸੀ ਭਾਈ ਮੇਨ ਪ੍ਰੋਬਲਮ ਕੀ ਹੈ ਵੀ ਮੇਰਾ ਬੱਚਾ ਛੋਟਾ, ਸ ਸਿਰਫ ਇੱਕ ਸਾਲ ਚਾਰ ਮਹੀਨੇ ਦਾ, ਹਨਾ। ਹੁਣ ਤੁਹਾਨੂੰ ਪਤਾ ਹੀ ਹੈ, ਛੋਟਾ ਬੱਚਾ ਹੁੰਦਾ, ਉਹਦੇ ਨਾਲ ਘਰ ਦੇ ਕੰਮ ਵੀ ਮੈਨੂੰ ਕਰਨੇ ਪੈਂਦੇ ਨੇ, ਹਨਾ। ਸ਼ਾਮ ਨੂੰ ਬਹਿ ਕੇ ਵੈਸੇ ਵੀ ਕੰਮ ਹੋ ਜਾਂਦੇ ਨੇ, ਬੱਚਾ ਵੀ ਸੰਭਾਲਣਾ ਹੁੰਦਾ, ਤਾਂ ਕਰਕੇ ਮੈਂ ਟਾਈਮ ਦੁਪਹਿਰ ਦਾ ਰੱਖਿਆ ਵੀ ਇਸ ਟਾਈਮ 'ਤੇ ਉਹ ਸੌਂ ਜਾਂਦਾ, ਮੈਂ ਕਲਾਸ ਫ੍ਰੀ ਮਾਈਂਡ ਹੋ ਕੇ ਲਾ ਲੈਂਦੀ ਹਾਂ। ਪਰ ਹੁਣ ਸਟੂਡੈਂਟਾਂ ਨੂੰ ਟਾਈਮ ਹੀ ਨਹੀਂ ਸੈੱਟ ਆ ਰਿਹਾ, ਹਨਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਪੱਛਮੀ ਪੰਜਾਬੀ। ਉਸ ਤੋਂ ਬਾਅਦ ਦੇਖੋ, ਦੁਆਬੀ ਦਾ ਖੇਤਰ ਕਿਹੜਾ ਹੈ? ਬਟਾਲਾ, ਗੁਰਦਾਸਪੁਰ, ਲਾਹੌਰ, ਪਟਿਆਲਾ, ਬਰਨਾਲਾ ਜਾਂ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ। ਜਾਂ ਆਪਾਂ ਐਂ ਕਰਦੇ ਹਾਂ ਭਾਈ, ਕਲਾਸ ਬੰਦ ਕਰ ਲੈਂਦੇ ਹਾਂ, ਹਨਾ। ਜਦੋਂ ਐ ਹੋ ਗਏ ਪੀ ਐਸ ਟੈਟ ਆ ਗਿਆ ਭਾਈ, ਉਦੋਂ ਲਾ ਸ਼ੁਰੂ ਕਰ ਲਾਂਗੇ ਆਪਾਂ। ਜਦੋਂ ਇਹਨਾਂ ਨੇ ਪੱਕਾ ਨੋਟੀਫਿਕੇਸ਼ਨ ਕੱਢਤਾ ਵੀ ਹਾਂ ਇੰਨੀ ਨੂੰ ਪੇਪਰ ਹੋਣਾ ਹੈ, ਉਦੋਂ ਕਲਾਸਾਂ ਲਾ ਲਾਂਗੇ ਆਪਾਂ, ਹਨਾ। ਉਹਨਾਂ ਟਾਈਮ ਆਪਾਂ ਬੰਦ ਕਰ ਦਿੰਦੇ ਹਾਂ ਪੰਜਾਬੀ, ਪੰਜਾਬੀ ਬਹੁਤ ਪੜ੍ਹ ਲਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਚਾਰ। ਠੀਕ ਆ ਵੀ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ।
ਸੰਗਰੂਰ, ਬਠਿੰਡਾ, ਫਿਰੋਜ਼ਪੁਰ, ਲੁਧਿਆਣਾ ਜ਼ਿਲ੍ਹਿਆਂ ਅਤੇ ਪਟਿਆਲੇ ਦੇ ਕੁਝ ਹਿੱਸਿਆਂ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਾਝੀ, ਦੁਆਬੀ, ਮਲਵਈ ਜਾਂ ਪੁਆਧੀ? ਕਰੋ ਵੀ ਆਨਸਰ ਜੀ, ਦੇਖਦੇ ਤਾਂ ਹੈ ਨਹੀਂ ਕੋਈ ਇੱਥੇ, ਫਿਰ ਜ਼ਰੂਰੀ ਮਗਜ਼ਮਾਰੀ ਕਰਨੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਮਲਵਈ। ਠੀਕ ਹੈ ਬਈ। ਗੁਪਤ ਭਾਸ਼ਾ ਕਿਹੜੀ ਹੁੰਦੀ ਹੈ? ਰਾਜ ਭਾਸ਼ਾ, ਖਾਸ ਵਰਗ ਦੇ ਪੇਸ਼ੇ ਦੇ ਲੋਕਾਂ ਦੀ ਕੋਡ ਭਾਸ਼ਾ, ਰਾਸ਼ਟਰੀ ਭਾਸ਼ਾ, ਟਕਸਾਲੀ ਭਾਸ਼ਾ। ਕਰੋ ਬਈ ਆਨਸਰ। ਗੁਪਤ ਭਾਸ਼ਾ ਇਹ ਨਾ ਮੈਂ ਤੁਹਾਨੂੰ ਬਹੁਤ ਡਿਟੇਲ ਦੇ ਵਿੱਚ ਸਮਝਾਈ ਸੀ ਇੱਕ ਦਿਨ ਵੀ ਗੁਪਤ ਭਾਸ਼ਾ ਕੀ ਹੁੰਦੀ ਹੈ। ਸੋ ਇਹਦਾ ਆਨਸਰ ਬਣੂਗਾ ਤੁਹਾਡਾ ਦੋ, ਖਾਸ ਵਰਗ ਜਾਂ ਪੇਸ਼ੇ ਦੇ ਲੋਕਾਂ ਦੀ। ਠੀਕ ਹੈ ਬਈ। ਹੁਣ ਜਿਵੇਂ ਆਪਾਂ ਮਿਲਟਰੀ ਦੀ ਗੱਲ ਕਰ ਲਈਏ ਨਾ, ਕੋਡ ਭਾਸ਼ਾ ਉਹੀ ਹੋ ਗਈ। ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਪੰਜਾਬੀ ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ ਹਨ? ਪਹਾੜੀ ਪੰਜਾਬੀ ਦੇ ਵਿੱਚ ਕਿਹੜੀਆਂ ਉਪਭਾਸ਼ਾਵਾਂ ਵਰਤੀਆਂ ਜਾਂਦੀਆਂ ਹਨ? ਕਰੋ ਵੀ ਆਨਸਰ। ਸੋ ਇਹਦਾ ਆਨਸਰ ਬਣੂਗਾ ਵੀ ਤੁਹਾਡਾ ਚਾਰ, ਪੁਆਧੀ ਅਤੇ ਡੋਗਰੀ। ਠੀਕ ਹੈ। ਓ ਦੇਖੋ ਬਈ, ਸਹੀ ਕਰੋ ਇੱਕ ਵਾਰੀ। ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ। ਕਰੋ ਬਈ ਆਨਸਰ, ਕਲੀਅਰ ਕਰ ਲਓ, ਕੋਈ ਗੱਲ ਨਹੀਂ। ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ ਹਨ? ਕਰੋ ਬਈ ਆਨਸਰ। ਕਰੋ ਰਾਜੇ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ, ਆਪਾਂ ਤਾਂ ਚਾਰ ਲਾਇਆ ਹੋਇਆ, ਜੇ ਬਾਈ ਮਿਸਟੇਕ ਲੱਗਿਆ ਇੱਕ ਵਾਰੀ ਕਲੀਅਰ ਕਰ ਦਿਓ। ਕਰੋ ਬਈ। ਵਿੱਚ ਸੀ ਵੀ ਕਰ ਰਹੇ ਨੇ, ਡੀ ਵੀ ਕਰ ਰਹੇ ਨੇ, ਹਨਾ। ਚਲੋ ਇੱਕ ਵਾਰੀ ਇਹਨੂੰ ਛੱਡੋ, ਛੱਡ ਦੋ, ਲਾਸਟ ਤੇ ਕਰਾਂਗੇ। ਭਾਸ਼ਾ ਦੇ ਨਿਯਮਾਂ ਦੇ ਸਮੂਹ ਨੂੰ ਕਹਿੰਦੇ ਕੀ ਕਿਹਾ ਜਾਂਦਾ? ਭਾਸ਼ਾ ਦੇ ਨਿਯਮਾਂ ਦੇ ਸਮੂਹ ਨੂੰ, ਜਿੱਥੇ ਕੋਈ ਕੁਐਸਚਨ ਤੇ ਆਇਆ ਹੋ ਜੇ ਨਾ, ਥੋੜੀ ਜੀ ਅਣਬਣ ਜੀ ਹੋ ਜੇ। ਮੇਰੇ ਕੋਲ ਤਾਂ ਕਹਿੰਦੇ ਕਲਾਸ ਹੀ ਰੁਕ ਗਈ ਜੀ। ਕੋਈ ਗੱਲ ਨਹੀਂ ਰਾਜੇ, ਵੈਸੇ ਮੌਸਮ ਵੀ ਮੀਂਹ ਵਾਲਾ ਹੋ ਰਿਹਾ ਨਾ। ਜਿਹੜੇ ਇੱਕ ਕੁਐਸਚਨ ਤੇ ਕੋਈ ਡਾਊਟ ਹੋ ਜੇ ਨਾ, ਇੱਕ ਵਾਰੀ ਉਹਨੂੰ ਛੱਡ ਦੇਣਾ ਚਾਹੀਦਾ। ਠੀਕ ਹੈ। ਹਾਂ, ਉਹਨੂੰ ਛੱਡ ਦਿਓ ਭਾਈ ਇੱਕ ਵਾਰੀ, ਫਿਰ ਆਪਾਂ ਅੱਗੇ ਜਾ ਕੇ ਕਰ ਲਾਂਗੇ, ਹਨਾ। ਹੁਣ ਜਿਵੇਂ ਇਹ ਵਾਲਾ ਕੁਐਸਚਨ ਆਪਣਾ ਡਾਊਟ ਦੇ ਵਿੱਚ ਹੋ ਗਿਆ, ਠੀਕ ਹੈ, ਡਾਊਟ ਦੇ ਵਿੱਚ ਹੋ ਗਿਆ ਆਪਣਾ ਇਹ ਵਾਲਾ ਕੁਐਸਚਨ, ਇਹਨੂੰ ਆਪਾਂ ਦੁਬਾਰੇ ਕਰ ਲਾਂਗੇ ਭਾਈ। ਠੀਕ ਹੈ। ਹਾਂ, ਸੋ ਕਰੋ ਬਈ ਆਨਸਰ। ਭਾਸ਼ਾ ਦੇ ਨਿਯਮਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ?
ਭਾਸ਼ਾ ਦੇ ਨਿਯਮਾਂ ਦੇ ਸਮੂਹ ਨੂੰ ਕਹਿੰਦੇ ਕੀ ਕਹਿੰਦੇ ਹਨ? ਚਾਰ ਆਪਸ਼ਨਾਂ ਨੇ ਜੀ ਤੁਹਾਡੇ ਅੱਗੇ, ਸੋ ਆਪਸ਼ਨਾਂ ਤੇ ਆਨਸਰ ਕਰਦੇ ਜਾਓ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਵਿਆਕਰਨ, ਠੀਕ ਹੈ। ਵਿਆਕਰਨ, ਭਾਸ਼ਾ ਦੇ ਨਿਯਮਾਂ ਦੇ ਸਮੂਹ ਨੂੰ ਕੀ ਬੋਲਦੇ ਨੇ? ਵਿਆਕਰਨ, ਕਿਉਂਕਿ ਕੋਈ ਵੀ ਭਾਸ਼ਾ ਹੈਗੀ ਉਹ ਬਿਨਾਂ ਨਿਯਮਾਂ ਤੋਂ ਨਹੀਂ ਬਣਾਈ ਜਾਂਦੀ, ਠੀਕ ਹੈ। ਹੁਣ ਜਿਹੜੀ ਆਪਾਂ ਆਮ ਬੋਲਚਾਲ ਦੀ ਗੱਲ ਕਰਦੇ ਹਾਂ, ਉਹ ਨਿਯਮਾਂ ਦੇ ਅਨੁਸਾਰ ਤਾਂ ਨਹੀਂ ਕਰਦੇ ਵੀ ਉੱਥੇ ਵੀ ਆਪਾਂ ਬਿੰਦੀ, ਕੌਮੇ, ਟਿੱਪੀਆਂ ਲਾ ਲਾ ਕੇ ਗੱਲ ਕਰਾਂਗੇ, ਹਨਾ। ਉਹ ਤਾਂ ਹੁੰਦੀ ਆਪਣੀ ਇੱਕ ਆਮ ਬੋਲਚਾਲ ਦੀ, ਠੀਕ ਹੈ ਬਈ। ਹੂੰ ਹਾਂ, ਇੱਥੇ ਮੇਰੀ ਗੱਲ ਸੁਣੋ ਬਈ, ਜਿਹੜੇ ਆਪਾਂ ਗੱਲ ਕਰ ਰਹੇ ਸੀ ਨਾ, ਇਹ ਤਾਂ ਆਪਣਾ ਹੋ ਗਿਆ ਸਿੱਕਾ ਨਾ। ਲਾਸਟ ਕੁਐਸਚਨ ਦੀ ਗੱਲ ਸੁਣੋ ਧਿਆਨ ਨਾਲ। ਇਹ ਆਪਣਾ ਪਤਾ ਡਾਊਟ ਕਿਉਂ ਲੱਗ ਰਿਹਾ ਕੁਐਸਚਨ ਦੇ ਵਿੱਚ, ਮੈਂ ਸਮਝਾਦਾ ਤੁਹਾਨੂੰ ਉੱਥੇ। ਕਿਉਂਕਿ ਜਿਹੜੀ ਆਪਣੀ ਡੋਗਰੀ ਹੈ ਤੇ ਪੁਆਧੀ ਹੈ, ਪੁਆਧੀ ਤੇ ਡੋਗਰੀ ਹੈ ਨਾ, ਇਹ ਦੋਨੇ ਵੀ ਆਪਣੀ ਭਾਈ ਉਹ ਨੇਗੀਆਂ, ਪਹਾੜੀ ਨੇ। ਇਸ ਤੋਂ ਬਾਅਦ ਜਿਹੜੀ ਪੂੰਛਣੀ ਤੇ ਕਾਂਗੜੀ ਹੈ, ਇਹ ਵੀ ਆਪਣੀ ਦੋਨੇ ਕੀ ਨੇ? ਪਹਾੜੀ ਨੇ, ਹਨਾ। ਧਿਆਨ ਨਾਲ ਸੁਣਦੇ ਆ ਮੇਰੀ ਗੱਲ ਨੂੰ। ਉੱਨੀ ਨੰਬਰ ਇਹ ਕੁਐਸਚਨ ਹੈ। ਇੱਥੇ ਆਪਣੀ ਜਿਹੜੀ ਆਪਸ਼ਨ ਹੀ ਗਲਤ ਬਣਦੀ ਹੈ, ਹਨਾ। ਇਹ ਬਾਈ ਮਿਸਟੇਕ ਆਪਸ਼ਨ ਹੀ ਗਲਤ ਲੱਗੀ ਹੋਈ ਹੈ। ਇਹਨਾਂ ਦੇ ਆਨਸਰ ਦੋਨਾਂ ਦੇ ਸੀ ਤੇ ਡੀ ਹੀ ਆਉਣਗੇ। ਸਹਿਮਤ ਹੋ ਇਸ ਗੱਲ ਨਾਲ? ਇਹਨੂੰ ਆਪਾਂ ਹੁਣੇ ਕਲੀਅਰ ਕਰ ਲੈਨੇ ਆ। ਸੀ ਤੇ ਡੀ ਹੀ ਦੋਨੇ ਸਹੀ ਨੇ, ਪੂੰਛੜੀ ਵੀ ਹੈ, ਕਾਂਗੜੀ ਵੀ ਹੈ, ਡੋਗਰੀ ਵੀ ਹੈ, ਪੁਆਧੀ ਵੀ ਹੈ, ਇਹ ਸਾਰੀਆਂ ਪਹਾੜੀ ਨੇਗੀਆਂ, ਠੀਕ ਹੈ। ਇਸ ਕਰਕੇ ਆਪਾਂ ਕੋਈ ਸੀ ਲਾ ਰਿਹਾ, ਕੋਈ ਡੀ ਲਾ ਰਿਹਾ, ਠੀਕ ਹੈ ਰਾਜੀ। ਹਾਂ, ਇਹ ਸਾਰੀਆਂ ਆਉਣਗੀਆਂ ਇਹਦੇ ਵਿੱਚ, ਠੀਕ ਹੈ ਵੀ। ਮੈਂ ਤੈਨੂੰ ਤਾਂ ਹੀ ਟਾਈਮ ਦਿੱਤਾ ਸੀਗਾ ਵੀ ਇੱਕ ਵਾਰੀ ਦੇਖ ਲਓ ਇਹਨੂੰ, ਠੀਕ ਹੈ। ਆਨਸਰ ਤੁਹਾਡੇ ਸ- ਦੋਨਾਂ ਸਾਰੀਆਂ ਦੇ ਸਹੀ ਸੀ, ਜਿਨ੍ਹਾਂ ਨੇ ਸੀ ਵੀ ਕੀਤਾ, ਡੀ ਵੀ ਕੀਤਾ, ਠੀਕ ਹੈ, ਦੋਨੇ ਹੀ ਸਹੀ ਨੇ। ਇਹ ਪੁਆਧੀ ਵੀ ਇਹਦੇ ਵਿੱਚ ਹੀ ਆਊਗੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਇਸ ਕਰਕੇ ਇਹਦਾ ਆਨਸਰ ਕੋਈ ਵੀ ਨਹੀਂ ਬਣਦਾ, ਤਿੰਨ ਤੇ ਚਾਰ ਦੋਨੇ ਹੀ ਸਹੀ ਨੇ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਮੁਲਤਾਨੀ, ਪੋਠੋਹਾਰੀ, ਹਿੰਦਕੋ ਕਿਸ ਖੇਤਰ ਦੀਆਂ ਪੰਜਾਬੀ ਦੀਆਂ ਉਪਭਾਸ਼ਾਵਾਂ ਹਨ? ਕਰੋ ਵੀ ਆਨਸਰ। ਮੁਲਤਾਨੀ, ਪੋਠੋਹਾਰੀ, ਹਿੰਦਕੋ ਕਿਹੜੇ ਖੇਤਰ ਦੀ ਪੰਜਾਬੀ ਦੀ ਉਪਭਾਸ਼ਾਵਾਂ ਹਨ? ਤੁਹਾਡੇ ਕਮੈਂਟ ਨਹੀਂ ਸ਼ੋ ਹੋ ਰਹੇ ਬਈ ਮੇਰੇ ਲਈ। ਕੁਐਸਚਨ ਕਰਨੀ ਸੀ ਅੱਜ ਆਪਾਂ ਨੇ ਛੱਬੀ ਛੱਬੀ ਸਤਾਈ, ਪਰ ਉਹ ਗੱਲ ਜੀ ਨਹੀਂ ਬਣ ਰਹੀ ਹੈ ਨਾ। ਕਰੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਪੱਛਮੀ ਪੰਜਾਬੀ, ਠੀਕ ਹੈ। ਕਰੋ ਬਈ ਆਨਸਰ, ਠੀਕ ਹੈ।
ਹੂੰ ਪੱਛਮੀ ਪੰਜਾਬੀ। ਉਸ ਤੋਂ ਬਾਅਦ ਦੇਖੋ, ਦੁਆਬੀ ਦਾ ਖੇਤਰ ਕਿਹੜਾ ਹੈ? ਬਟਾਲਾ, ਗੁਰਦਾਸਪੁਰ, ਲਾਹੌਰ, ਪਟਿਆਲਾ, ਬਰਨਾਲਾ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ। ਕੋਈ ਵੀ ਕੁਐਸਚਨ ਦੇ ਵਿੱਚ ਡਾਊਟ ਹੁੰਦਾ, ਆਪਾਂ ਉਹਨੂੰ ਪੂਰਾ ਕਲੀਅਰ ਕਰ ਦੇਣਾ ਜੀ, ਠੀਕ ਹੈ। ਕਿਸੇ ਬੱਚੇ ਦੇ ਦਿਮਾਗ ਦੇ ਵਿੱਚ ਇਹ ਡਾਊਟ ਨਾ ਰਹੇ ਜੀ ਵੀ ਮੈਡਮ ਕਲੀਅਰ ਨਹੀਂ ਕਰਵਾਉਂਦੇ, ਕਲੀਅਰ ਨਹੀਂ ਕਰਵਾਉਂਦੇ, ਬਸ ਐਂ ਫਾਹਾ ਵਢਾਉਂਦੇ ਨੇ, ਹਨਾ। ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ, ਆਪਾਂ ਅੱਗੇ ਨਹੀਂ ਚੱਲਦੇ, ਠੀਕ ਹੈ। ਜੇਕਰ ਨਹੀਂ ਹੁੰਦਾ, ਅਗਲੇ ਦਿਨ ਕਰ ਲੈਣੇ ਉਸ ਚੀਜ਼ ਨੂੰ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਚਾਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਦੁਆਬੀ ਦਾ ਖੇਤਰ। ਬਠਿੰਡਾ, ਸੰਗਰੂਰ, ਫਿਰੋਜ਼ਪੁਰ, ਲੁਧਿਆਣਾ ਜ਼ਿਲ੍ਹਿਆਂ ਦੇ ਅਤੇ ਪਟਿਆਲੇ ਦੇ ਕੁਝ ਹਿੱਸਿਆਂ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਇਹਦਾ ਕੁਐਸਚਨ ਦੁਬਾਰੇ ਆ ਗਿਆ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਤਿੰਨ, ਠੀਕ ਹੈ ਬਈ, ਮਲਵਈ। ਉਸ ਤੋਂ ਬਾਅਦ ਦੇਖੋ, ਗੁਪਤ ਭਾਸ਼ਾ, ਇਹ ਵੀ ਆਪਣਾ ਹੋ ਗਿਆ, ਖਾਸ ਵਰਗ ਜਾਂ ਪੇਸ਼ੇ ਦੇ ਲੋਕਾਂ ਦੀ। ਹਾਂ, ਇਹ ਆਪਣਾ ਦੁਬਾਰੇ ਆ ਗਿਆ ਬਈ, ਠੀਕ ਹੈ। ਰਿਪੀਟ ਕਿਵੇਂ ਹੋ ਗਈ? ਹੂੰ ਕਹਿੰਦੇ ਪੰਜਾਬ ਤੋਂ ਬਾਹਰ ਪੰਜਾਬੀ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਜੇਕਰ ਆਪਾਂ ਗੱਲ ਕਰੀਏ ਪੰਜਾਬ ਤੋਂ ਬਾਹਰ ਪੰਜਾਬੀ ਹੈ ਜਿਹੜੀ ਕਿੱਥੇ ਕਿੱਥੇ ਬੋਲੀ ਜਾਂਦੀ? ਚੀਨ, ਸ਼੍ਰੀਲੰਕਾ, ਇੰਗਲੈਂਡ ਜਾਂ ਕੈਨੇਡਾ ਦੇ ਵਿੱਚ ਜਾਂ ਜਾਪਾਨ ਦੇ ਵਿੱਚ? ਕਰੋ ਬਈ ਆਨਸਰ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਆਪਣਾ ਸੀ। ਇਹ ਤਾਂ ਹੁਣ ਸਭ ਨੂੰ ਹੀ ਪਤਾ ਹਨਾ, ਅੱਧਾ ਕੀ ਸਾਰਾ ਪੰਜਾਬ ਹੀ ਇੱਥੇ ਜਾ ਕੇ ਬਹਿ ਗਿਆ ਹਨਾ, ਆਪਦਾ ਪੰਜਾਬ ਖਾਲੀ ਕਰ ਲਿਆ, ਉੱਥੇ ਜਾ ਕੇ ਭਾਈ ਗੋਰਿਆਂ ਦੀ ਚਾਕਰੀਆਂ ਕਰੋ। ਚਲੋ ਕੋਈ ਗੱਲ ਨਹੀਂ, ਉਹ ਅਗਲੀ ਦੀ ਆਪਦੀ ਥਿੰਕ ਹੈ, ਸੋਚ ਹੈ। ਹਾਂ, ਸੋ ਇਹ ਸੀ ਬਈ ਆਪਣੀ ਅੱਜ ਦੀ ਕਲਾਸ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਵੀ ਲਾਈਕ ਸ਼ੇਅਰ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਸ ਤੋਂ ਵੀ ਜ਼ਿਆਦਾ ਕੁਐਸਚਨ ਜਿਹੜੇ ਵਧੀਆ ਵਧੀਆ ਲੈ ਕੇ ਆਉਂਦੇ ਰਹੀਏ ਤੇ ਤਿਆਰੀ ਆਪਣੀ ਵਧੀਆ ਢੰਗ ਨਾਲ ਹੁੰਦੀ ਰਹੇ। ਸੋ ਬਸ ਇੱਕ ਗਲਤੀ ਹੈ ਬਈ ਤੁਹਾਡੀ ਸਾਰਿਆਂ ਦੀ ਵੀ ਤੁਸੀਂ ਕਲਾਸ ਨੂੰ ਸਹੀ ਟਾਈਮ ਤੇ ਨਹੀਂ ਦੇਖਦੇ। ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀ ਵੀ ਸਾਡੇ ਲਈ ਭਾਈ ਘੱਟੋ ਘੱਟ ਹੁਣ ਤਾਂ ਦਸ ਗਰੁੱਪ ਹੋ ਗਏ, ਠੀਕ ਹੈ। ਦਸ ਗਰੁੱਪ ਤਾਂ ਵੈਸੇ ਹੀ ਹੋ ਰਹੇ ਨੇ, ਬਾਕੀ ਪੇਡ ਵਾਲੇ ਦੋ ਤਿੰਨ ਹੋਰ ਹੋ ਗਏ, ਘੱਟੋ ਘੱਟ ਚੌਦਾਂ ਪੰਦਰਾਂ ਗਰੁੱਪ ਨੇ। ਹੁਣ ਮੰਨ ਕੇ ਦੇਖੋ ਹਰ ਇੱਕ ਗਰੁੱਪ ਦੇ ਵਿੱਚ ਪੰਜ ਸੌ ਤੋਂ ਅਬਵ ਬੱਚਾ, ਪੰਜ ਸੌ ਹੀ ਲਾ ਲਓ, ਪੰਜ ਸੌ ਹੀ ਲਾ ਲਓ, ਵੈਸੇ ਤਾਂ ਪੰਦਰਾਂ ਗਰੁੱਪਾਂ ਦਾ ਪੰਦਰਾਂ ਸੌ ਬੱਚਾ ਹੋ ਗਿਆ। ਪੰਦਰਾਂ ਸੌ ਕਿਉਂ ਹੋ ਗਿਆ ਬਈ? ਪੰਜ ਸੌ ਹਿਸਾਬ ਨਾਲ ਲਾ ਲਓ, ਹਨਾ, ਪੰਜ ਸੌ ਹਿਸਾਬ ਨਾਲ ਲਾਓ ਕਿੰਨੇ ਬੱਚੇ ਹੋ ਗਏ। ਤੇ ਕਲਾਸ ਲਾਉਂਦੇ ਨੇ ਸਾਰੇ ਵੀਹ ਵੀਹ ਪੱਚੀ, ਕਦੇ ਕਦੇ ਤਾਂ ਵੀਹ ਵੀ ਨਹੀਂ ਹੁੰਦੇ। ਇਹ ਕਲਾਸ ਡੇਲੀ ਲਾਇਆ ਕਰੋ, ਠੀਕ ਹੈ। ਕਲਾਸ ਡੇਲੀ ਲਾਉਣ ਦਾ ਇਹੀ ਫਾਇਦਾ ਬਈ, ਜਦੋਂ ਲਾਈਵ ਦੇ ਵਿੱਚ ਤੁਸੀਂ ਕੋਈ ਚੀਜ਼ ਪੜ੍ਹਦੇ ਹੋ, ਉਹ ਚੀਜ਼ ਭੁੱਲਦੇ ਨਹੀਂ ਕਦੇ ਵੀ, ਠੀਕ ਹੈ। ਹਾਂ, ਸੋ ਜੇਕਰ ਕੋਈ ਟੈਲੀਗ੍ਰਾਮ ਗਰੁੱਪ ਦੇ ਵਿੱਚ, WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦਾ ਬਈ, ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਇਨਫੋ ਉਹ ਭੇਜ ਸਕਦੇ ਹੋ, ਠੀਕ ਹੈ। ਹਾਂ, ਸੋ ਇਹ ਬਈ ਆਪਣੇ ਕੋਰਸ ਨੇ ਬਹੁਤ ਹੀ ਘੱਟ ਫੀਸਾਂ ਤੇ ਇੱਕ ਸਾਲ ਦੀ ਵੈਲਿਡਿਟੀ ਦੇ ਨਾਲ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਕਰਵਾਏ ਜਾ ਰਹੇ ਨੇ। ਸੋ ਜੇਕਰ ਕੋਈ ਬੱਚਾ ਲੈਣ ਦਾ ਚਾਹਵਾਨ ਆ ਵੀ, ਉਸ ਨੰਬਰ ਦੇ ਉੱਪਰ ਤੁਸੀਂ ਕੰਟੈਂਟ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਜ਼ਿਆਦਾ ਜਾਣਕਾਰੀ ਜਿਹੜੀ ਤੁਸੀਂ ਲੈ ਸਕਦੇ ਹੋ, ਠੀਕ ਹੈ ਵੀ। ਪਲੇ ਸਟੋਰ ਦੇ ਵਿੱਚੋਂ ਜਾ ਕੇ ਇਹ ਐਪ ਦਾ ਲੋਗੋ ਤੁਹਾਨੂੰ ਸ਼ੋਅ ਹੋ ਰਿਹਾ, ਬਿਲਕੁਲ ਫ੍ਰੀ ਦੇ ਵਿੱਚ ਇਸ ਐਪ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਹੂੰ ਓਕੇ, ਚਲੋ ਬਈ ਧੰਨਵਾਦ। ਜਿਨ੍ਹਾਂ ਦੇ ਕਲਾਸ ਪਸੰਦ ਆਈ ਬਈ ਉਹਨਾਂ ਦੇ ਵੀ, ਜਿਨ੍ਹਾਂ ਨੂੰ ਨਹੀਂ ਪਸੰਦ ਆਈ ਭਈ ਜਾਂਦੇ ਉਹ ਡਿਸਲਾਈਕ ਕਰ ਜਿਓ, ਕੋਈ ਜ਼ਬਰਦਸਤੀ ਨਹੀਂ ਕਿਸੇ ਨਾਲ, ਠੀਕ ਹੈ। ਜਿਹਨੂੰ ਚੰਗੀ ਲੱਗੀ ਬਈ ਉਹਨੂੰ ਉਹਨਾਂ ਦਾ ਵੀ ਧੰਨਵਾਦ, ਜਿਹਨੂੰ ਨਹੀਂ ਲੱਗੀ ਉਹਨਾਂ ਦਾ ਵੀ ਧੰਨਵਾਦ। ਚਲੋ।
ਹੂੰ ਓਕੇ ਬਈ, ਚਲਿਏ ਬਈ। ਹੂੰ ਜੇਕਰ ਫਿਰ ਵੀ ਬਈ ਤੁਹਾਨੂੰ ਕਿਸੇ ਕੁਐਸਚਨ ਦੇ ਵਿੱਚ ਡਾਊਟ ਲੱਗਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਛੱਡ ਸਕਦੇ ਹੋ, ਠੀਕ ਹੈ ਬਈ। ਹਾਂ, ਬਾਅਦ ਚੋਂ ਉਸ ਕੁਐਸਚਨ ਦੇ ਉੱਪਰ ਜਿਹੜੀ ਆਪਾਂ ਜ਼ਿਆਦਾ ਡਿਟੇਲ ਦੇ ਵਿੱਚ ਗੱਲ ਕਰ ਸਕਦੇ ਹਾਂ, ਠੀਕ ਹੈ। ਹੂੰ ਸੋ ਧੰਨਵਾਦ ਬਈ, ਟੇਕ ਕੇਅਰ।